ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਪੰਜਾਬੀ
ਫੈਮਿਲੀ ਰਿਐਕਸ਼ਨ।
ਮੈਂ ਵਿੱਕੀ ਜੱਟ।
ਮੈਂ ਵਾਂ ਇਮਰਾਨ ਰੰਧਾਵਾ।
ਮੈਂ ਮੋਨਾ।
ਇਰਫਾਨ।
ਮੈਂ ਵਾਂ ਉਮਰ।
ਤੇ ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਠੀਕ ਹੈ। ਸੋ ਅੱਜ ਆਪਾਂ ਵੇਖਣ ਵਾਲੇ ਆ ਕਾਮੇਡੀ ਬੁਆਏ, ਤੁਹਾਡਾ ਸਾਡਾ ਫੇਵਰੇਟ, ਜਿਵੇਂ ਕਿ ਇਹਨਾਂ ਦੀ ਵੀਡੀਓ ਆ। ਚਲੋ ਪਹਿਲੇ ਵੀਡੀਓ ਵੇਖ ਲੈਂਦੇ ਆ, ਫਿਰ ਇਸ ਤੇ ਕਰਦੇ ਆ ਵਿਚਾਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕੀ ਕਰਦੇ ਨੇ ਇਹ, ਕੁੱਤੇ ਖਾਣੀ ਕਰਦੇ ਨੇ, ਕੁੱਤੇ ਖਾਣੀ ਕਰਦੇ।
ਕੁੱਤੇ ਖਾਣੀ।
ਕਲਾਸ ਲੈਂਦੇ ਆ ਜੀ।
ਅੱਜ ਵੇਖਦੇ ਹਾਂ ਕਿੰਦੀ ਕਰਦੇ ਨੇ।
Let's get
start.
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਥੋੜੀ ਜਿਹੀ ਹੋ ਜੂਗੀ ਲੰਬੀ, ਤੇ ਜਿਹਨੇ ਕੁਝ ਖਾਣਾ ਜਲਦੀ ਖਾ ਲਓ। ਤੇ ਆਪਾਂ ਤੁਹਾਡੇ ਸਾਹਮਣੇ ਹੁਣ ਪੇਸ਼ ਕਰਨ ਲੱਗੇ ਆ ਮਿਸ ਕਾਲੋ।
ਅੱਛਾ, ਉਹਨਾਂ ਨੂੰ ਪਤਾ ਲੱਗਦਾ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਿਸ ਕਾਲੋ ਤੇ ਬਠਿੰਡੇ ਦੀ ਕਿਰਨ ਦਾ ਆਪਸ 'ਚ ਪੈ ਗਿਆ ਰੌਲਾ। ਰੌਲਾ ਜਿਹੜੀ ਗੱਲ ਤੋਂ ਪਿਆ ਸੀ, ਉਹ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਆ। ਆ ਵੀਡੀਓ ਦੇਖੋ ਪਹਿਲਾਂ।
ਹੈਲੋ ਦਾ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੋਂ ਸਾਰੇ ਵਧਗਾ ਹੋ ਗਿਆ। ਸੋ ਸ਼ੁਕਰ ਰਾੜੀ ਤੇ ਰਾੜੇ ਹੋਣ ਤੋਂ ਬਾਅਦ ਅੰਨ ਕਾ ਮਰ ਪਾਰ ਤਾਂ ਚੜੀ ਨਾ ਮੱਚ ਪਾੜ ਮਰ
ਅੰਨੇ ਨੇ ਧੱਕਾ ਮਾਰਿਆ ਬੋਲੀ ਨੇ।
ਟੱਕੜੀ ਖੜੇ ਮੇਰੇ ਵੀਡੀਓ ਖਰਾਬ ਕਰੀ ਨਾ ਤਾਂ ਤੋਰੀ ਮੁਹਾਸੀ ਦੰਦ ਕੱਢਿਆ ਨਾ ਅੰਨਾ ਆ ਸੀਗਾ ਨਾ ਮੇਰੇ ਵੀਡੀਓ।
ਤਾਂ ਦੋਸਤੋ, ਇਸ ਗੱਲ ਦਾ ਲੱਗ ਗਿਆ ਮਿਸ ਕਾਲੋ ਨੂੰ ਗੁੱਸਾ ਤੇ ਉਹਨੇ ਦੇਤਾ ਕਿਰਨਾਂ ਨੂੰ ਰਿਪਲਾਈ, ਤੇ ਹੁਣ ਇਹਦੀਆਂ ਗੱਲਾਂ ਸੁਣੋ।
ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਆ, ਮੇਰੀ ਕਾਪੀ ਕਰਦੇ ਆ। ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਆ, ਕਰਦੇ ਆ ਜਾਂ ਕਰਦੀ ਆ, ਠੀਕ ਆ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ।
ਆਹ ਦੇਖ ਲਓ, ਕਾਪੀ ਕਰਦੇ ਆ ਵੱਡੀ ਕਟਰੀਨਾ ਕੈਫ ਦੀ। ਓਏ ਕਾਲੋ, ਤੂੰ ਨਾ ਲੋਕਾਂ ਨੂੰ ਐਵੇਂ ਬੋਲਿਆ ਕਰ, ਜੇ ਕਾਪੀ ਕਰਨੀ ਆ ਤਾਂ ਮੇਰੇ ਰੰਗ ਦੀ ਕਰਕੇ ਦਿਖਾਓ। ਨਾਲੇ ਤੂੰ ਨਾ ਟੈਨਸ਼ਨ ਨਾ ਲਿਆ ਕਰ ਲੋਕਾਂ ਦੀ। ਓਏ ਲੋਕਾਂ ਦਾ ਕੰਮ ਹੀ ਹੁੰਦਾ ਬੋਲਣਾ, ਤੇ ਉਹ ਲੋਕਾਂ ਨਾਲ ਹੀ ਮੈਂ ਆ। ਚਲੋ ਛੱਡੋ ਯਾਰ, ਹੁਣ ਆਪਾਂ ਨਾ ਕਿਰਨਾਂ ਦਾ ਰਿਪਲਾਈ ਸੁਣਦੇ ਆ, ਉਹਨੇ ਕੀ ਬੋਲਿਆ, ਆਹ ਸੁਣੋ।
ਇਹ ਚੰਗਾ ਵੀ ਕਹਿਣਗੇ ਤੇ ਮਾੜਾ ਵੀ ਕਹਿਣਗੇ, ਇਹ ਚ ਗੁੱਸਾ ਨਾ ਕਰ। ਹਾਥੀ ਆਪਣੀ ਚਾਲ ਚੱਲਦਾਗਾ ਤੇ ਕੁੱਤੇ ਮਗਰ ਭੌਂਕਦੇ।
ਤੂੰ ਸਾਨੂੰ ਇਹ ਸਮਝਿਆ ਵੀ ਅਸੀਂ ਤੜਕੇ ਕੁੱਤੇ ਆ, ਠੀਕ ਆ?
ਉਹ ਸਾਨੂੰ ਤਾਂ ਕੁੱਤੇ ਹੀ ਸਮਝਣਾ
ਹਾਂ, ਸਾਨੂੰ ਤੂੰ ਕੁੱਤੇ ਸਮਝਦਾ।
ਉਹ ਕਿਰਨਾ, ਝੂਠ ਕਿਉਂ ਬੋਲੀ ਜਾਂਦੀ ਆ? ਕੁੱਤੇ ਨਾ ਕਹਿ, ਹਾਥੀ ਕਹਿ। ਤੂੰ ਤਾਂ ਵੇਖਣ 'ਚ ਹੀ ਹਾਥੀ ਵਰਗੀ ਲੱਗਦੀ ਆ।
ਤੂੰ ਗਾਲਾਂ ਵੀ ਕਢਾਈਆਂ, ਕੁਛ ਕਢਾਈਆਂ ਨਾ ਗਾਲਾਂ।
ਗਾਲਾਂ ਤੋਂ ਹਾਂ, ਉਹ ਆ ਥੱਲੇ ਕਮੈਂਟ ਲਾਵਾਂਗੇ ਅਸੀਂ।
ਗਾਲਾਂ ਵੀ ਕਢਾਈਆਂ। ਕਮੈਂਟ ਲਾਵਾਂਗੇ ਅਸੀਂ ਗਾਲਾਂ।
ਉਹ ਮੁੰਡਾ ਬਹੁਤ ਗਲਤ ਬੋਲੀ ਜਾਂਦਾ। ਮੇਰੇ ਮੁੰਡੇ ਨੇ ਕਿਤੇ ਉਹਨੂੰ ਕਹਿਤਾ ਹੋਣਾ ਮਾੜਾ ਮੋਟਾ, ਕਹਿੰਦੀ ਮੇਰੇ ਭਰਾ, ਕਹਿੰਦੀ ਮੇਰੇ ਭਰਾ ਤਾਂ ਕਹਿੰਦੀ ਐਂ ਗਾਲਾਂ ਕੱਢਣਗੇ।
ਕਿਉਂ ਕੱਢਣਗੇ ਗਾਲਾਂ?
ਚੱਲ ਬਈ ਤੂੰ ਗਾਲਾਂ ਕਢਾਈ ਚੱਲ, ਕੋਈ ਗੱਲ ਨਹੀਂ। ਉਹ ਗਾਲਾਂ ਕੱਢ ਕੇ ਵੱਡੇ ਹੋ ਗਏ।
ਲੈ ਸੁਣ ਲਓ, ਆਖੇ ਮੇਰੇ ਭਰਾ ਤਾਂ ਐਵੇਂ ਹੀ ਗਾਲਾਂ ਕੱਢਣਗੇ। ਨਹੀਂ, ਬਹੁਤ ਮਹਾਨ ਕੰਮ ਕਰ ਰਿਹਾ ਨਾ ਗਾਲਾਂ ਕੱਢ ਕੇ। ਉਹ ਯਾਰ, ਜਿੰਨੀ ਕੁ ਅਕਲ ਇਹਨੂੰ ਆ, ਓਨੀ ਕੁ ਇਹਦੇ ਭਰਾਵਾਂ ਨੂੰ ਆ। ਅੱਗੇ ਦਾ ਹੋਰ ਲੈਕਚਰ ਵੀ ਸੁਣੋ।
ਕਿ ਜਿਹੜਾ ਕਹਿੰਦੇ ਆ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਉਹਦੀ ਮਿਹਨਤ ਕਰਕੇ ਲਿਆ।
ਓਏ ਕਾਲੋ, ਤੂੰ ਠੱਗੀ ਚੋਰੀ ਕਰ ਲਾ, ਕੋਈ ਨਹੀਂ, ਅਸੀਂ ਤੇਰੇ ਨਾਲ ਆ। ਓਏ ਪਰ ਤੂੰ ਵਲੌਗ ਨਾ ਬਣਾਇਆ ਕਰ। ਉਹ ਸੱਚੀ ਤੇਰੀਆਂ ਆਵਾਜ਼ਾਂ ਸੁਣ ਕੇ ਨਾ ਸਾਡੇ ਕੰਨ ਵੀ ਪੱਕ ਗਏ ਆ। ਉੱਤੋਂ ਚੁੰਨੀ ਦੇਖੋ, ਜਮਾਂ ਦੰਦਾਂ ਦੇ ਰੰਗ ਨਾਲ ਦੀ ਲਾ ਰੱਖੀ ਆ।
ਹੋ ਰਿਹਾ ਜੀ ਮੇਕਅਪ ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ। ਅਜੇ ਅੱਧਾ ਨਾ ਕੰਪਲੀਟ ਨਹੀਂ ਹੋਇਆ, ਤਾਂ ਕਰਕੇ ਲੱਗ ਰਿਹਾ। ਬਾਕੀ ਦੀਦੀ ਬਣਾ ਲੈਣਗੇ ਫਿਰ। ਬਾਕੀ ਦੇ ਨੇ ਆਪਾਂ ਫਾਈਨਲ ਮੇਕਅਪ ਉਹਦੇ ਕਿੱਦਾਂ ਲੱਗਦੇ ਆ। ਓਕੇ।
ਇੱਕ ਆਹ ਦੇਖ ਲਓ ਅਮਲੀ ਇਹਨੂੰ, ਦੂਜੇ ਦਿਨ ਉਹ ਪਾਰਲਰ ਚੱਕੀ ਲਿਆਊਗਾ। ਉਹ ਭਰਾਵਾ, ਇਹਨੂੰ ਮੇਕਅਪ ਦੀ ਲੋੜ ਨਹੀਂ, ਇਹਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਕਿਸੇ ਚੰਗੇ ਡਾਕਟਰ ਨੂੰ ਦਿਖਾ, ਜੇ ਨਹੀਂ ਦਿਖਾਉਣਾ ਤਾਂ ਆਪ ਹੀ ਪਲਾਸਟਿਕ ਗਰਮ ਕਰ ਤੇ ਇਹਦੇ ਮੂੰਹ ਤੇ ਲਾ। ਉਹ ਦੇਖੋ, ਮੂੰਹ ਤਾਂ ਕਰਤਾ ਸੋਨੂ ਦਾ ਗੋਰਾ ਤੇ ਹੱਥ ਆ ਕਾਲੇ। ਸੋਨੂ ਵਿਚਾਰੀ ਨੇ ਆਪਦੇ ਕੀ ਹਾਲ ਬਣਾ ਲਏ।
ਹੋਰ ਕੀ ਕਰੀ ਜਾਂਦੀ ਸੀ?
ਕੀ ਜਿਹੜਾ ਮਨਾ ਕੀਤਾ।
ਦੱਸੀ ਨਾ, ਮੈਨੂੰ ਦਿੱਤਾ ਸੀ। ਮੈਨੂੰ ਸਲੇਟੀਆਂ ਖਾਣੀਆਂ ਬਹੁਤ ਪਸੰਦ ਆ ਤੇ ਇਹ ਸਲੇਟੀਆਂ ਵਾਂਗੂ ਹੀ ਹੁੰਦੇ ਆ। ਇਹ ਮਿਲਦਾ ਹੁੰਦਾ ਘੁਮਿਆਰਾਂ ਕੋਲੋਂ ਹਨਾ।
ਬਿਸਕੁਟ ਆ।
ਵੀ ਮਿੱਟੀ ਵਾਲੇ ਬਿਸਕੁਟ ਆ। ਦੱਸੀ ਨਾ ਤੇਰੇ ਜੀਜੂ ਨੂੰ ਤਾਂ ਮੈਨੂੰ ਲੜਨਗੇ ਉਹ।
ਇੱਕ ਆਹ ਦੇਖ ਲਓ ਕਾਲੀਆਂ ਪੀਲੀਆਂ ਨੂੰ, ਇੱਕ ਕਾਲੋ ਤੇ ਇੱਕ ਭੂਰੋ। ਆਖੇ ਤੇਰੇ ਜੀਜੂ ਨਾ ਦੱਸੀ। ਨਹੀਂ, ਉਹ ਤਾਂ ਅੰਨਾ ਨਾ, ਉਹਨੇ ਤਾਂ ਤੇਰਾ ਵਲੌਗ ਦੇਖਣਾ ਹੀ ਨਹੀਂ। ਉਹ ਯਾਰ, ਲੋਕਾਂ ਨੂੰ ਤਾਂ ਇਹਨੇ ਜਮਾਂ ਮੋਟੇ ਦਿਮਾਗ ਦੀ ਸਮਝਦੀ ਆ ਵੀ ਸਾਡਾ ਵਲੌਗ ਤਾਂ ਦੇਖ ਹੀ ਲੈਣਗੇ, ਜੋ ਮਰਜ਼ੀ ਬੋਲ ਦੋ। ਉਹ ਉੱਤੋਂ ਸਲੇਟੀਆਂ ਦੇਖ ਖਾਂਦੀਆਂ, ਸਲੇਟੀਆਂ ਖਾ ਖਾ ਕੇ ਨਾ ਆਪਦਾ ਰੰਗ ਵੀ ਬਲੈਕ ਬੋਰਡ ਵਰਗੇ ਕਰ ਰੱਖਿਆ।
ਆਪਾਂ ਤੈਨੂੰ ਹੀ ਸੰਭਾਲਣਾ ਅੱਜ ਤੇ ਕੰਮ ਕੋਈ ਕਰਨਾ ਨਹੀਂ। ਬਾਕੀ ਪਤਾ ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਬਲੌਗ ਬਣਾਉਣ ਤੋਂ ਇਲਾਵਾ।
ਕਰਾ ਕੇ ਬੇਇੱਜ਼ਤੀ ਤੇ ਹੁਣ ਦੰਦੀਆਂ ਕੱਢਦੀ ਆ। ਓ ਯਾਰ, ਆਪਾਂ ਇਕੱਲੇ ਨਹੀਂ ਦੁਖੀ, ਇਹਨਾਂ ਦਾ ਟੱਬਰ ਵੀ ਇਹਨਾਂ ਤੋਂ ਬੜਾ ਦੁਖੀ ਆ। ਇਹ ਵੀ ਉਹਨਾਂ ਟਾਈਮ ਨਹੀਂ ਹਟਦੇ ਜਿੰਨਾ ਟਾਈਮ ਇਹਨਾਂ ਦੇ ਘਰ ਦੇ ਇਹਨਾਂ ਦੀ ਛਾਤੀ 'ਚ ਲੱਤਾਂ ਨਹੀਂ ਮਾਰਦੇ।
ਦੀ ਡੇਟ ਚ ਕਿਹੜਾ ਤੇਰੇ ਬਰੋਬਰ ਦਾ ਜੰਮਿਆ ਨਹੀਂ ਕੋਈ, ਗੁੱਟ ਫੜ ਲੈ ਜੋ ਚੋਬਰ ਦਾ।
ਚੋਬਰ ਦੇਖ ਲਓ, ਸ਼ਿਕਾਰੀ ਕੁੱਤੇ ਵਰਗਾ ਲਾਕਾ ਚੋਬਰ ਦਾ। ਆਖੇ ਜੰਮਿਆ ਨਹੀਂ ਕੋਈ, ਗੁੱਟ ਫੜ ਲੈ ਚੋਬਰ ਦਾ। ਉਹ ਕਿਉਂ ਗਰੀਬ ਦਾ ਤੂੰ ਗੁੱਟ ਤੜਵਾਉਣਾ, ਕਿਉਂ ਪੰਪ ਦੀ ਜਾਂਦੀ ਉਹਨੂੰ? ਉਹ ਯਾਰ, ਪੰਜਾਬ 'ਚ ਇੱਕ ਗੈਂਗਸਟਰ ਸੀ ਸੁੱਖਾ ਕਾਲਵਾ ਤੇ ਹੁਣ ਇਹ ਦੂਜਾ ਆ ਗਿਆ ਭੁੱਖਾ ਕਾਲਵਾ।
ਵੇ ਗੁੱਟ ਫੜੂ ਕੋਈ ਦਲੇਰ ਗੱਭਰੂ, ਦਿਲੋਂ ਹਿੱਕ ਨਾਲ ਲਾਉਣ ਜਾਣਦਾ। ਵੇ ਸ਼ੌਕ ਨਾਲ ਦਾ ਹਰੇਕ ਪੁੱਗਦਾ ਤੇ ਜਾਂਦੀ ਆਕੜਾਂ ਪਗਾਉਣ ਜਾਣਦਾ। ਵੇ ਸ਼ੌਕ ਨਾਲ ਦਾ ਹਰੇਕ ਪੁੱਗਦਾ।
ਇੱਕ ਆਹ ਦੇਖ ਲਓ, ਪੰਜਾਬ 'ਚ ਮਸ਼ਹੂਰ ਮਿਸ ਕਬਜ਼ਪ੍ਰੀਤ। ਉਹ ਯਾਰ, ਮੂੰਹ ਤਾਂ ਐਵੇਂ ਵਿੰਗਾ ਟੇਢਾ ਜਿਹਾ ਕਰੂਗੀ ਜਿਵੇਂ ਕਬਜੀ ਵਾਲਾ ਬੰਦਾ ਨਾ ਜੰਗਲ ਪਾਣੀ ਬੈਠਾ ਜ਼ੋਰ ਲਾਉਂਦਾ ਹੁੰਦਾ। ਯਾਰ, ਅੱਜ ਕੱਲ ਇਹ ਵੀ ਵਲੌਗ ਬਣਾਉਣ ਲੱਗ ਗਈ ਆ, ਇਹਦੇ ਵਲੌਗ ਵੀ ਦੇਖੋ।
ਹੇਟਰਾਂ ਨੂੰ ਵੀ ਫੇਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ ਆ।
ਰੋਸਟਰ।
ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ ਆ? ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ?
ਤੂੰ ਜੋ ਵੀ ਕਰ ਰਹੀ ਹੈ ਨਾ, ਤੂੰ ਬਿਲਕੁਲ ਸਹੀ ਕਰ ਰਹੀ ਹੈ। ਓਏ ਤੂੰ ਲੋਕਾਂ ਦੀ ਟੈਨਸ਼ਨ ਨਾ ਲੈ, ਤੂੰ ਬਸ ਲਾਈਵ ਹੋ ਕੇ ਨਾ ਨਹਿਰ 'ਚ ਛਾਲ ਮਾਰ ਜਾ ਮੁਸ਼ਕਪ੍ਰੀਤ, ਅਖੇ ਮੈਨੂੰ ਸੁਧਾਰ ਲੈਣਗੇ। ਓਏ ਤੂੰ ਓਨਾ ਟਾਈਮ ਨਹੀਂ ਸੁਧਰਦੀ ਜਿੰਨਾ ਟਾਈਮ ਕੋਈ ਤੇਰੇ ਘਰੇ ਆ ਕੇ ਨਾ ਗਿੱਟਿਆਂ ਤੇ ਡਾਂਗਾਂ ਨਹੀਂ ਫੇਰਦਾ। ਓ ਯਾਰ ਇੱਕ ਤਾਂ ਨਾ ਪੰਜਾਬੀ ਦੇਖੋ ਇਹਦੀ। ਉਹ ਯਾਰ ਪ੍ਰਵਾਸੀ ਲੋਕ ਨਾ ਜਿਹੜੇ ਯੂਪੀ ਤੋਂ ਆ ਕੇ, ਉਹ ਵੀ ਪੰਜਾਬ 'ਚ ਆ ਕੇ ਵਧੀਆ ਪੰਜਾਬੀ ਬੋਲ ਲੈਂਦੇ ਆ, ਤੇ ਇਹਦੀ ਪੰਜਾਬੀ ਦੇਖੋ, ਪਤਾ ਨਹੀਂ ਇਹ ਕਿਹੜੇ ਗ੍ਰਹਿ ਤੋਂ ਆਈ ਆ। ਅੱਗੇ ਹੋਰ ਵੀ ਦੇਖੋ ਯਾਰ ਇਹਦਾ ਵਲੌਗ।
ਪਿੱਛੇ ਸਾਈਕਲ ਖੜਾ ਹੋਇਆ।
ਓਏ ਰੱਬਾ, ਸਾਈਕਲ ਤਾਂ ਸੁਣਿਆ ਸੀ, ਆ ਸਾਈਕਲ ਕਿਹੜੀ ਚੀਜ਼ ਆ ਗਈ ਹੁਣ ਨਵੀਂ?
ਫੈਮਿਲੀ ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਸੀਲਾ। ਓਏ ਹੈਲੋ ਗਾਇਸ, ਸੁੱਤੀ ਪਈ ਹੈ? ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
ਦੇਖ ਲਓ, ਕੁੱਤੇ ਨੂੰ ਵੀ ਪਤਾ ਦਿਨੇ ਸੋਈਦਾ ਹੁੰਦਾ, ਰੈਸਟ ਕਰੀਦੀ ਆ, ਤੇ ਇਹਨੂੰ ਦੇਖ ਲਓ, ਉਹ ਗਲੀਆਂ 'ਚ ਤੁਰ ਫਿਰ ਕੇ ਕੁੱਤੇ ਡਿਊਟੀ ਇਹ ਆਪ ਨਿਭਾ ਰਹੀ ਆ। ਨਾਲੇ ਇਹਦੀ ਗੱਲ ਤਾਂ ਕੁੱਤੇ ਨੇ ਵੀ ਨਹੀਂ ਸੁਣੀ, ਲੋਕਾਂ ਨੇ ਸਵਾਹ ਸੁਣਨੀ ਆ।
ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ।
ਕੰਮ ਨੂੰ ਬੜੀ ਤੇਰੀ ਅੰਬਾਨੀ ਨਾਲ ਪਾਰਟਨਰਸ਼ਿਪ ਆ, ਇੱਕੋ ਹੀ ਕੰਮ ਆ ਤੇਰਾ, ਆਹ ਦੇਖ।
ਪੁੰਜੇ ਨਾਲ ਲਾਵੇਂ ਅੱਡੀ ਨੀ, ਡਰੈਸ ਤੇਰੀ ਡੱਬ ਖੜੱਬੀ ਨੀ, ਭਦੌੜ ਤਾਂ ਕਹਿੰਦੇ ਸਾਰੇ।
ਬਸ ਇਹੀ ਆ, ਹੁਣ ਅਗਲੀ ਸਕੈਨਿੰਗ ਜਦੋਂ ਕਰਾਵਾਂਗੇ ਉਹਦੇ ਵਿੱਚ ਫੇਰ ਪਤਾ ਲੱਗਣਾ ਹੈ ਨਾ ਵੀ ਬਿਲਕੁਲ ਪੋਜੀਸ਼ਨ ਬਿਲਕੁਲ ਸਾਰਾ ਕੁਝ ਠੀਕ ਆ। ਤੇ ਹੁਣ ਤਾਂ ਬਾਬਾ ਜੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਹੋਵੇ। ਡਾਕਟਰ ਨੇ ਕਿਹਾ ਸੀ, ਕਹਿੰਦਾ ਵੀ ਕੇਸ ਖਰਾਬ ਹੋਣ ਦਾ ਡਰ ਆ ਵੀ ਜੇ ਜੇ ਮਤਲਬ ਨਾ ਠੀਕ ਹੋਇਆ ਤਾਂ ਨਾ, ਅੱਧੀ ਕਹਿੰਦੇ ਆ ਨਾ।
ਓਏ ਭਰਾਵਾ, ਬਾਬੇ ਅੱਗੇ ਜਾ ਕੇ ਅਰਦਾਸਾਂ ਕਰ, ਵਲੌਗ 'ਚ ਅਰਦਾਸਾਂ ਕਰੀਏ ਨਾ, ਬਾਬੇ ਨੇ ਕੀ ਤੇਰਾ ਵਲੌਗ ਦੇਖਣਾ? ਓ ਯਾਰ ਪੰਜਾਬ ਦੇ ਲੋਕਾਂ ਨੂੰ ਹੋਇਆ ਕੀ ਪਿਆ, ਓਏ ਜਮਾਂ ਹੀ ਸ਼ਰਮ ਲਾਹ ਰੱਖੀ ਆ। ਆਖੇ ਸਕੈਨਿੰਗ ਸਹੀ ਨਹੀਂ ਆਈ, ਵੀ ਤੇਰੇ ਵਲੌਗ ਬਣਾਉਣ ਨਾਲ ਸਕੈਨਿੰਗ ਸਹੀ ਆ ਜੂਗੀ? ਓ ਯਾਰ ਭਰਾਵਾ, ਨਾਲੇ ਰੱਬ ਨੇ ਤੈਨੂੰ ਇੰਨੀ ਵਧੀਆ ਸਿਹਤ ਦਿੱਤੀ ਆ, ਉਹ ਜਾ ਕੇ ਲੋਕਾਂ ਦੀਆਂ ਮੋਟਰਾਂ ਮੋਟਰਾਂ ਚੋਰੀ ਕਰ।
ਬਸ ਹੁਣ ਅਗਲੀ ਸਕੈਨਿੰਗ ਦੇ ਵਿੱਚ ਥੋੜੇ ਦਿਨਾਂ ਬਾਅਦ ਕਹਿੰਦੇ ਆ ਨਾ, ਵੀਹ ਦਿਨਾਂ ਬਾਅਦ ਕਹਿੰਦੇ ਫੇਰ ਕਰਾਇਓ ਸਕੈਨਿੰਗ। ਵੀਹ ਦਿਨਾਂ ਬਾਅਦ ਸਕੈਨਿੰਗ ਫੇਰ ਹੋਣੀ ਆ। ਅਸੀਂ ਬੜੇ ਹੱਥ ਜੋੜਦੇ ਪਏ ਪਰਮਾਤਮਾ ਅੱਗੇ ਵੀ ਬਾਬਾ ਜੀ ਇੱਦਾਂ ਦਾ ਕੁਛ ਨਾ ਹੋਵੇ, ਬਸ ਇਹੀ ਮਿਹਨਤ ਆ।
ਓਏ ਭਰਾਵਾ, ਜੇ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਤਾਂ ਅਸੀਂ ਰੋਟੀ ਰੋਟੀ ਖਾ ਲਈਏ। ਓ ਯਾਰ ਇਹਦੀ ਘਰ ਵਾਲੀ ਵੀ ਸੋਚਦੀ ਹੋਣੀ ਆ ਵੀ ਮੇਰੇ ਘਰਦਿਆਂ ਨੇ ਕਿਹੜਾ ਵੈਰ ਕੱਢ ਲਿਆ ਇਹ ਮਲੰਗੀਏ ਨਾਲ ਵਿਆਹ ਕਰਾ ਕੇ। ਓ ਯਾਰ ਇਹ ਹਰ ਇੱਕ ਚੀਜ਼ ਹੀ ਦੱਸੀ ਜਾਂਦਾ। ਹੋਏ ਨਾਲੇ ਭਰਾਵਾ, ਜਿੱਦੇ ਜਵਾਕ ਹੋਣ ਵਾਲਾ ਹੋਇਆ ਨਾ, ਕਿਤੇ ਉਹਦੇ ਨਾ ਮੂੰਹ ਚੱਕ ਕੇ ਲਾਈਵ ਹੋ ਜੀ।
ਨੂਰ ਦੁੱਧ ਚੁੰਗੀ ਜਾਂਦਾ। ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਬਲੌਗ ਹੁਣੇ ਪਾ ਦਾਂ, ਇੱਕ ਬਲੌਗ ਸ਼ਾਮ ਤੱਕ।
ਦੇਖ ਲਓ, ਆਖੇ ਨੂਰ ਦੁੱਧ ਚੁੰਗ ਰਿਹਾ। ਵੀ ਇਹ ਵਲੌਗ ਤਾਂ ਤੇਰਾ ਬਹੁਤ ਹੀ ਜ਼ਰੂਰੀ ਸੀ ਨਾ। ਤੇ ਯਾਰ ਸੱਚੀ ਪੈਸਿਆਂ ਪਿੱਛੇ ਨਾ ਲੋਕ ਇੰਨੇ ਗਿਰ ਜਾਂਦੇ ਆ ਨਾ, ਇਹੋ ਜਿਹੇ ਕੰਜਰਾਂ ਨੇ ਤਾਂ ਬੇੜਾ ਗਰਕ ਕਰ ਰੱਖਿਆ ਪੰਜਾਬ ਦਾ। ਉਹ ਯਾਰ ਉਹ ਵੀ ਕੋਈ ਟਾਈਮ ਹੁੰਦਾ ਸੀ ਜਦੋਂ ਘਰ ਦੀ ਧੀ ਭੈਣ ਘਰ ਦੀ ਇੱਜ਼ਤ ਹੁੰਦੀ ਸੀ, ਤੇ ਇਹਨਾਂ ਨੂੰ ਦੇਖ ਲਓ ਯਾਰ, ਸਾਰਾ ਕਾਰਨਾਮਾ ਨਾ ਮੋਬਾਈਲ ਦਾ ਹੀ ਆ। ਉਹ ਯਾਰ ਬਾਂਦਰ ਹੱਥ ਬੰਦੂਕ ਵਾਲੀ ਗੱਲ ਆ ਬਈ, ਬੇੜਾ ਗਰਕ ਤਾਂ ਫਿਰ ਹੋਣਾ ਹੀ ਸੀ।
कौन है ये लोग, कहां से आते हैं?
ਬਿਨਾਂ ਨਾ ਗਿਆ ਮਨ ਤੇ ਸੋਹਣੀਏ, ਵੇ ਮੇਰੀ ਕਰਦੀ ਐ ਸ਼ੱਕ ਵੇ, ਹੋ ਟਾਕਾ ਦਾ ਨੀ ਮਾਰਿਆ ਤੂੰ ਜੱਟੀਏ, ਉੱਥੇ ਬਿੱਲੋ ਜਿੱਥੇ ਮੇਰਾ ਹੱਕ ਏ।
ਇਹਨੂੰ ਦੇਖ ਲਓ, ਮੈਡਮ ਸਿੰਡਲ ਕੌਰ, ਰੀਲ ਬਣਾਉਣ ਦੇ ਚੱਕਰ 'ਚ ਨਲੀ ਵਾਲਾ ਬੰਨ ਹੀ ਰੋਕ ਰੱਖਿਆ। ਓਏ ਤੂੰ ਮਾਸਕ ਲਾ ਕੇ ਵੀਡੀਓ ਬਣਾ ਲੈਂਦੀ, ਨਾਲੇ ਤੇਰੀ ਟੌਰ ਬਣ ਜਾਣੀ ਸੀ। ਉੱਤੋਂ ਮਿੱਡੀਆਂ ਦੇਖ ਕੀਤੀਆਂ ਜਿਵੇਂ ਅਠਾਰਾਂ ਟੈਰੀ ਟਰਾਲੇ ਨੂੰ ਡੋਰੀਆਂ ਬੰਨੀਆਂ ਹੁੰਦੀਆਂ।
ਕੋਈ ਨਹੀਂ ਸੱਜਣਾ, ਅੱਜ ਅਸੀਂ ਤੜਫਦੇ ਨਾ ਤੇਰੇ ਨਾਲ ਗੱਲ ਕਰਨ ਲਈ, ਕਿਤੇ ਸਾਡਾ ਵੀ ਟਾਈਮ ਆਊਗਾ ਤੈਨੂੰ ਤੜਫਾਉਣ ਲਈ। ਕੋਈ ਗੱਲ ਨਹੀਂ, ਗੱਲ ਗੱਲ ਤੇ ਤੇਰੀਆਂ ਮਿੰਨਤਾਂ ਕੱਢਦੇ ਨਾ ਗੱਲ ਕਰਨ ਲਈ, ਤੇ ਹਰ ਇੱਕ ਥਾਂ ਤੇ ਸਾਨੂੰ ਤੜਫਾਉਣਾ ਕੋਈ ਚੱਕਰ ਨਹੀਂ, ਕਰੇ ਸਾਡਾ ਟਾਈਮ ਵੀ ਆਊਗਾ ਤੈਨੂੰ ਤੜਫਾਉਣ ਲਈ।
ਉਹ ਭਰਾਵੋ, ਕੌਣ ਆਂਟੀ ਨੂੰ ਤੜਫਾਈ ਜਾਂਦਾ? ਕਰ ਲੋ ਗੱਲ ਵਿਚਾਰੀ ਨਾਲ। ਨਾਲੇ ਆਂਟੀ ਤੇਰਾ ਹੁਣ ਟਾਈਮ ਕੀ ਹੋਣਾ, ਤੇਰਾ ਤਾਂ ਟਾਈਮ ਹੀ ਆਇਆ ਪਿਆ। ਉਹ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ, ਪੈਨਸ਼ਨ ਲੈਣ ਦੀ ਉਮਰ 'ਚ ਉਹ ਤੂੰ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ?
ਕਰੇ ਕਿਹੜੇ ਸੰਗਰੂਰ ਦੀ ਤੂੰ ਗੱਲ ਵੇ, ਹਾਲੇ ਲੱਭਿਆ ਨੀ ਨਾ ਕੋਲੋਂ ਮੁੰਡਿਆ, ਮੇਰੇ ਨਖਰੇ ਦੇ ਜ਼ਹਿਰ ਦਾ ਕੋਈ ਹੱਲ ਵੇ।
ਹਾਏ ਮੈਂ ਮਰ ਜਾ ਓਏ, ਕੀ ਜਲੂਸ ਕੱਢ ਰੱਖਿਆ ਉਹ, ਕੀ ਟੱਲੀਆਂ ਟੁੱਲੀਆਂ ਲਟਕਾ ਕੇ ਮਾੜੀ ਗਧੀ ਤਰ੍ਹਾਂ ਲੱਦ ਰੱਖਿਆ ਵਿਚਾਰੀ ਨੂੰ। ਉਹ ਨਾਲੇ ਕਮਲੀਏ ਘੱਟ ਗਹਿਣੇ ਪਾਇਆ ਕਰ, ਕਿਸੇ ਦਿਨ ਤੂੰ ਗਹਿਣਿਆਂ ਥੱਲੇ ਆ ਕੇ ਮਰ ਜਾਏਂਗੀ। ਓਏ ਮੌਤ ਤਾਂ ਤੈਨੂੰ ਆਈ ਸੀ, ਪਰ ਤੇਰਾ ਭੈੜਾ ਬੂਥਾ ਦੇਖ ਕੇ ਚਲੀ ਗਈ। ਨਾਲੇ ਆਂਟੀ ਤੂੰ ਇੰਨਾ ਜ਼ੋਰ ਨਾ ਲਾ, ਮੌਤ ਦਾ ਤਾਂ ਪਤਾ ਨਹੀਂ ਪਰ ਕੋਈ ਹੋਰ ਚੀਜ਼ ਨਾ ਜੇ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ।
ਓਏ ਆਹ ਦੇਖ ਲੋ ਮੀਂਗਣ ਜੀ ਨੂੰ, ਓਏ ਆਪਦੇ ਮੂੰਹ ਤੋਂ ਵੱਡਾ ਤਾਂ ਫੋਨ ਚੱਕੀ ਫਿਰਦੀ ਆ। ਓਏ ਪੁੱਤ ਪਹਿਲਾਂ ਪੜ੍ਹ ਲਾ, ਵੱਡੀ ਹੋ ਕੇ ਮਾਰ ਲਈ ਫੁਲਕਾਰੀ ਨੂੰ ਬੁੱਕਲ। ਓ ਯਾਰ ਅੱਜ ਕੱਲ ਦੇ ਜਵਾਕ ਦੇਖ ਲੋ ਕਿੰਨੇ ਐਡਵਾਂਸ ਆ, ਓਏ ਆਪੇ ਹੀ ਵੀਡੀਓ ਇਸ ਉਮਰ 'ਚ ਮਾਂ ਨੂੰ ਆਵਾਜ਼ਾਂ ਮਾਰਦੇ ਸੀ, ਮਾਂ ਕਰ ਲਈ ਧੋ ਦੇ।
ਕਰ ਲਈ ਧੋ।
ਓਏ ਆਹ ਕੀ ਲੱਗਦਾ ਟੈਂਪੂਆਂ ਦੀ ਰੈਲੀ ਨਿਕਲਣ ਵਾਲੀ ਆ, ਚਲੋ ਦੇਖਦੇ ਆ।
ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਸਾਰੇ ਟੈਂਪੂ ਸਾਲੇ ਇੱਕ ਵਾਰੀ ਚ ਇਕੱਠੇ ਕਿਵੇਂ ਹੋ ਗਏ ਯਾਰ। ਹਲੇ ਕਹਿੰਦੇ ਅੰਮ੍ਰਿਤਸਰ ਰੈਲੀ ਕੱਢਣੀ ਹੈ, ਜਦੋਂ ਉਹਨਾਂ ਨੇ ਕਿਹਾ ਨਾ ਵੀ ਆ ਜਾਓ, ਦੇਖੋ ਕਿਵੇਂ ਤੁਹਾਡੇ ਪਾਸਿਆਂ ਤੇ ਗੋਲੀਆਂ ਵੱਜਦੀਆਂ, ਫਿਰ ਮੇਰੇ ਸਾਲਿਆਂ ਨੇ ਨਾਮ ਹੀ ਲਿਆ। ਉਹ ਭਰਾਵੋ, ਇਹ ਸੋਚਣ ਵਾਲੀ ਗੱਲ ਆ, ਇਹਨਾਂ ਨੂੰ ਇੰਨੀ ਖੁੱਲ੍ਹ ਨਾ ਦਿਓ ਰੈਲੀਆਂ ਕੱਢਣ ਦੀ। ਆਉਣ ਵਾਲੇ ਟਾਈਮ 'ਚ ਚੰਗੇ ਭਲੇ ਬੰਦੇ ਵੀ ਟੈਂਪੂ ਬਣ ਜਾਣਗੇ। ਤੇ ਪੰਜਾਬ 'ਚ ਤਾਂ ਪਹਿਲਾਂ ਹੀ ਛੇਵਾਂ ਦਰਿਆ ਨਸ਼ਿਆਂ ਦਾ ਚੱਲੀ ਜਾਂਦਾ ਤੇ ਹੁਣ ਸੱਤਵਾਂ ਦਰਿਆ ਟੈਂਪੂਆਂ ਦਾ ਨਾ ਹੋ ਜੇ।
ਕਮਾਲ ਹੈ ਯਾਰ।
ਹਾਂਜੀ ਦੋ
ਕਮਾਲ ਜੀ, ਮੇਨ ਚੀਜ਼ ਮੈਨੂੰ ਸਭ ਤੋਂ ਅੱਛੀ ਜਿਹੜਾ ਇੱਕ ਸੀਨ ਲੱਗਾ ਨਾ, ਜਿਹੜਾ ਮਿਸ ਕਾਲੋ ਉੱਥੇ ਮੇਕਅਪ ਕਰ ਰਹੀ ਸੀ, ਬਾਹਾਂ ਉਹਦੀਆਂ ਫੁੱਲ ਕਾਲੀਆਂ ਸੀਗੀਆਂ ਤੇ ਮੂੰਹ ਦੇ ਉੱਤੇ ਸਿਰ ਟੱਪਿਆ
ਵਧੀਆ ਵੀਡੀਓ ਸੀ।
ਇਹ ਵੈਸੇ ਪਾਰਲਰ ਵਾਲੇ ਕਮਾਲ ਕਰ ਦਿੰਦੇ ਆ।
ਗਿਆ।
ਹੁੰਦਾ ਰਿਹਾ।
ਦੱਸਿਆ ਇਹਨੂੰ ਮੇਕਅਪ ਇਹਨੂੰ ਪਲਾਸਟਿਕ ਸਰਜਰੀ ਦੀ
ਸਾਰਾ ਹੁਲੀਆ ਚੇਂਜ ਕਰ ਦਿੰਦੇ ਨੇ।
ਪਲਾਸਟਿਕ
ਜ਼ਰੂਰਤ ਹੈ।
ਅਸਲ ਹੁੰਦਾ ਐਵੇਂ ਆ ਨਾ, ਜਿੰਨਾ ਬਲੈਕ ਕਲਰ ਹੋਏਗਾ ਨਾ, ਉਹ ਉਹਦੇ ਤੇ ਓਨਾ ਅੱਛਾ ਜਿਹੜਾ ਨਾ ਮੇਕਅਪ ਆ ਜਾਂਦਾ ਵਾ, ਠੀਕ ਆ। ਉਹਦੀ ਤੁਸੀਂ ਦੇਖੋ ਨਾ, ਬਾਜ਼ੂ ਉੱਥੇ ਦੀ ਉੱਥੇ ਹੀ ਆ ਤੇ ਉਹ ਫੇਸ ਉਹਦਾ ਵਾਈਟ ਹੋ ਗਿਆ।
ਲੇਕਿਨ ਇੱਕ ਹੀ ਚੀਜ਼ ਹੈ ਨਾ, ਬਲੈਕ ਕਲਰ ਤੇ ਅਗਰ ਤੁਸੀਂ ਮੇਕਅਪ ਕਰਦੇ ਹੋ, ਸੂਟ ਵੀ ਨਹੀਂ ਕਰਦਾ ਤੇ ਅਜੀਬ ਜਿਹਾ ਲੱਗਦਾ।
ਲੇਕਿਨ ਉਹ ਚੀਜ਼ ਸਾਨੂੰ ਤੇ ਮੇਕਅਪ ਵੈਸੇ ਨਹੀਂ ਚੰਗਾ ਲੱਗਦਾ ਯਾਰ, ਠੀਕ ਹੈ ਨਾ? ਸਾਨੂੰ ਤੇ ਕਰਨ ਵਾਲਾ ਬੰਦਾ ਨਹੀਂ ਚੰਗਾ ਲੱਗਦਾ। ਲੇਕਿਨ ਮੈਨੂੰ ਉਹ ਗੱਲ ਚੰਗੀ ਸੀ ਕਿ ਜਦੋਂ ਉਹਨੇ ਕਿਹਾ ਪਿੱਛੇ ਸਾਈਕਲ ਸੀਗਾ, ਕਹਿੰਦੇ ਕਿ ਸਾਈਕਲ ਨੂੰ ਉਹਨੇ ਕੀ ਸਾਈਕਲ ਸਾਈਕਲ ਹੈ, ਸਾਈਕਲ।
ਸਾਈਕਲ,
ਉਹ ਲੇਕਿਨ ਪੰਜਾਬੀ ਲੱਗ ਨਹੀਂ ਰਹੀ ਸੀ ਉਹਦੀ ਜ਼ੁਬਾਨ।
ਉਹ ਕਹਿ ਰਿਹਾ ਸੀ ਕਿ ਚੰਡੀਗੜ੍ਹ ਬਿਹਾਰ ਤੋਂ ਕਿੱਥੋਂ ਆਏ ਨੇ ਤਾਂ ਮੈਂ ਹਾਂ।
ਕਿੱਥੋਂ ਆ ਕੇ ਉਹ ਜਿਹੜੇ ਨੇ ਆ ਕੇ ਹਰ ਬੰਦਾ ਪੰਜਾਬੀ ਵਾਲੇ
ਅੱਛਾ, ਇੱਕ ਆਂਟੀ ਆਈ ਆ, ਉਹ ਬਾਕੀ ਸੌ ਪਰਸੈਂਟ ਲਈ ਸੱਚ ਗੱਲ ਸੀ ਕਿ ਉਹਦੀ ਪੈਨਸ਼ਨ ਲੈਣ ਵਾਲੀ ਉਮਰ ਆ ਤੇ ਉਹ ਟੈਨਸ਼ਨ ਪਾਲੀ ਬੈਠੀ ਹੈ। ਹੈਂ? ਉਹ ਪੈਨਸ਼ਨ ਨਹੀਂ, ਉਸ ਤੋਂ ਪਹਿਲੇ ਨਹੀਂ ਆਈ?
ਉਸ ਤੋਂ ਪਹਿਲੇ ਆਈ।
ਨਾ ਚੁੱਕ ਮੇਰਾ ਫੋਨ, ਮੇਰਾ ਟਾਈਮ ਆਊਗਾ।
ਉਹ ਕਹਿੰਦਾ ਤੇਰਾ ਟਾਈਮ ਆਏਗਾ, ਪਰ
ਪਰ ਦਾ ਟਾਈਮ ਆਏਗਾ।
ਤੇਰਾ ਟਾਈਮ ਆਇਆ ਉੱਤੇ ਦਾ।
ਬਿਲਕੁਲ।
ਅੱਛਾ, ਮੈਂ ਕਹਿੰਦੀ ਸਲੂਟ ਹੈ ਕਾਮੇਡੀ ਬੁਆਏ ਭਾਜੀ ਨੂੰ ਕਿ ਮਤਲਬ ਕਿੱਥੋਂ ਇਹੋ ਜਿਹੀ ਵੀਡੀਓ ਰੀਲਸ ਕੱਢ ਕੇ ਲੈ ਆਉਂਦੇ ਨੇ।
ਲੇਕਿਨ ਇੱਕ ਚੀਜ਼ ਹੋਰ ਹੈ ਨਾ, ਵੇਖੋ ਸਾਡੇ 'ਚ ਜਿਹੜੀ ਸਭ ਤੋਂ ਵੀਰੇ ਨੇ ਵਧੀਆ ਗੱਲ ਕੀਤੀ ਹੈ ਕਿ ਆਪਣੀਆਂ ਬੀਵੀਆਂ ਨੂੰ ਜਾਂ ਆਪਣੀਆਂ ਉਹ ਇਸ ਚੀਜ਼ਾਂ ਨੂੰ ਸ਼ੋਅ ਕਰਾ ਕੇ ਵਿਊ ਹਾਸਲ ਕਰਨ ਦੇ ਨੇ, ਸਭ ਤੋਂ ਗਲਤ ਹੈ।
ਹਾਂ, ਇਹ ਬਹੁਤ ਗਲਤ।
ਮਤਲਬ ਕਿ ਜਿਵੇਂ ਬੱਚੇ ਨੂੰ ਫੀਡ ਕਰਾ ਰਹੀ ਸੀਗੀ, ਦੁੱਧ ਪਿਲਾ ਰਹੀ ਸੀ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਉਹ ਯਾਰ, ਤੁਹਾਡੀ ਗੱਲ ਮੈਂ ਮੰਨਦਾ, ਅੱਜ ਦਾ ਟਾਈਮ ਹੈ ਕੀ ਹੈ, ਜ਼ਰਾ ਦੌਰ ਬਦਲ ਗਿਆ ਵਾ, ਠੀਕ ਹੈ। ਲੋਕ ਕੰਮ ਕਰ ਰਹੇ ਨੇ, ਅਸੀਂ ਵੀ ਕਰ ਰਹੇ ਹਾਂ, ਅਸੀਂ ਵੀ ਫੈਮਿਲੀ ਆਪਣੀ ਫੈਮਿਲੀ ਲੈ ਕੇ ਬੈਠੇ ਆ ਨਾ। ਲੇਕਿਨ ਗੱਲ ਇਹ ਆ ਕਿ ਤਰੀ ਇਨਸਾਨ ਨੂੰ ਇੰਨੀ ਕੁ ਸੋਚ ਹੋਣੀ ਚਾਹੀਦੀ ਹੈ ਕਿ ਮੈਂ ਕੀ ਅਪਲੋਡ ਕਰਨਾ ਵਾ, ਕੀ ਬਣਾ ਕੇ ਪਾਉਣਾ ਵਾ, ਕੀ ਨਹੀਂ ਬਣਾ ਕੇ ਪਾਉਣਾ, ਠੀਕ ਹੈ ਨਾ? ਹੁਣ ਕੋਈ ਫੀਡ ਕਰਾਂਦਾ ਹੋਵਾ ਜਾਂ ਦੇਖੋ, ਮੈਨੂੰ ਮਾੜੀ ਗੱਲ ਕੀ ਲੱਗੀ ਕਿ ਉਹਦੇ ਬੱਚੇ ਦਾ ਜਾਂ ਉਹਦੀ ਬੇਗਮ ਦਾ ਕੋਈ ਹੋਇਆ, ਕੋਈ ਚੈੱਕ ਕਰਵਾ ਕੇ ਆਇਆ, ਜੋ ਵੀ ਚੱਕਰ ਸੀਗਾ, ਤੁਹਾਡਾ ਕੰਮ ਹੈ ਤੁਸੀਂ ਗੁਰੂ ਘਰ ਜਾਓ, ਰੱਬ ਅੱਗੇ ਅਰਦਾਸ ਕਰੋ, ਠੀਕ ਆ ਨਾ? ਚੰਗੇ ਲਈ ਕਰੋ। ਇਸ ਤਰ੍ਹਾਂ ਦੇ ਤੁਸੀਂ ਅੱਗੇ ਆ ਕੇ ਵਲੋਗ ਬਣਾਓਗੇ, ਸੌ ਚੰਗੇ ਵੇਖਣ ਵਾਲੇ ਨੇ, ਸੌ ਮਾੜੇ ਵੇਖਣ ਵਾਲੇ ਨੇ। ਇਹ ਚੀਜ਼ ਤੇ ਜਿਹੜਾ ਸੋਸ਼ਲ ਤੇ ਆਣੀ ਨਹੀਂ ਨਾ ਚਾਹੀਦੀ, ਠੀਕ ਹੈ ਨਾ? ਸੋ ਇਹ ਜਹਲੀਅਤ ਆ ਇਹ।
ਇਸੇ ਲਈ ਤੇ ਆਪਣੇ ਵੀਰ ਨੇ ਵਧੀਆ ਗੱਲ ਕੀਤੀ।
ਵਧੀਆ ਕਰਦਾ ਨਾ।
ਉਹਨੇ ਉਹਨੇ ਇਹ ਕਿਹਾ ਵਾ, ਉਹਨੇ ਕਿ ਬਾਂਦਰ ਹੱਥ ਆ ਗਈ ਮਾਚਿਸ, ਹਿਸਾਬ ਉਹੀ ਹੋ ਗਿਆ।
ਤੇ ਉਹਨਾਂ ਦੇ ਹੱਥ ਹੁਣ ਹਰ ਬੰਦੇ ਦੇ ਹੱਥ 'ਚ ਮੋਬਾਈਲ ਆ ਗਿਆ, ਉਹ ਜਿੱਧਰ ਨੂੰ ਦਿਲ ਕਰੇ ਜਿਹੜੀ ਮਰਜ਼ੀ ਰੀਲ ਚੱਕਦਾ ਤੇ ਪਾ ਦਿੰਦਾ।
ਲੇਕਿਨ ਥੋੜੀ ਕਿ ਥਿੰਕ ਹੋਣਾ ਚਾਹੀਦਾ, ਸੋਚ ਲਵੇ ਬੰਦਾ ਪਹਿਲੇ ਕਿ ਕੀ ਮੈਂ ਪਾਉਣਾ ਕੀ ਨਹੀਂ ਪਾਉਣਾ।
ਲੇਕਿਨ ਉਹ ਇਹ ਇਹ ਵੇਖੋ, ਉਹਦੇ ਵਿੱਚ ਸਿਰਫ ਤੁਹਾਡੀ ਫੈਮਿਲੀ ਨੇ ਵੀ ਵੇਖਣਾ ਹੈ, ਠੀਕ ਹੈ, ਮਤਲਬ ਕਿ ਬੰਦਿਆਂ ਨੇ ਵੀ ਵੇਖਣਾ, ਲੇਡੀਜ਼ ਨੇ ਵੀ ਵੇਖਣੀ ਤੁਹਾਡੀ ਵੀਡੀਓ।
ਉੱਤੋਂ ਇਹ ਪ੍ਰੈਂਕ ਵੇਖੋ ਨਾ, ਉਹ ਕਾਲੋ ਦੀ ਭੈਣ ਸੀਗੀ ਹੈ, ਮੈਂ ਬਣਾ ਰਹੀ ਹਾਂ, ਮੈਨੂੰ ਡਰ ਲੱਗ ਰਿਹਾ ਕਿਤੇ ਮੇਰਾ ਬੰਦਾ ਹੀ ਨਾ ਵੇਖ। ਅਸੀਂ ਪਾਗਲ ਬੈਠੇ ਆ ਇੱਥੇ ਯਾਰ, ਵੀ ਤੇਰਾ ਬੰਦੇ ਨੇ, ਤੂੰ ਆਪਣੇ ਬੰਦੇ ਨੂੰ ਬਲੌਕ ਕਰਕੇ ਬਾਕੀ ਸਾਨੂੰ ਸ਼ੋਅ ਕਰਵਾ ਦੇ ਵੀ ਅਸੀਂ ਪਾ- ਫੁੱਦੂ ਲਿਖਿਆ ਸਾਡੇ ਮੱਥੇ ਤੇ ਯਾਰ, ਐਵੇਂ ਹੀ ਲੋਕਾਂ ਨੂੰ ਫੁੱਦੂ ਬਣਾਉਣ ਵਾਸਤੇ।
ਲਿਖਿਆ ਕੀ ਮਤਲਬ?
ਹਾਂ, ਅੱਛਾ, ਲੇਕਿਨ ਮੈਨੂੰ ਇੱਕ ਗੱਲ ਚੰਗੀ ਲੱਗੀ, ਜਿਹੜੀ ਲਾਸਟ ਉਹ ਛੋਟੀ ਬੱਚੀ ਨੇ ਵੀਡੀਓ ਬਣਾਈ ਨਾ, ਵਾਕਈ ਅੱਜ ਦਾ ਟਾਈਮ ਬਦਲ ਗਿਆ ਨਾ।
ਬੱਚੀ ਵਾਲੀ, ਬਿਲਕੁਲ। ਬਿਲਕੁਲ ਏਦਾਂ ਹੀ ਆ।
ਜਦੋਂ ਅਸੀਂ ਉਸ ਏਜ ਦੇ ਵਿੱਚ ਸੀਗੇ ਨਾ, ਅ- ਸਾਨੂੰ ਕੁਛ ਨਹੀਂ, ਸਾਨੂੰ ਇਹੀ ਪਤਾ ਹੁੰਦਾ ਯਾਰ ਮਾਮਾ ਅੰਮੀ ਆਇਆ ਕਰ ਲਈ ਆ।
ਸਹੀ ਗੱਲ। ਕਰ ਲਈ ਆ।
ਬਾਕੀ ਸੱਚੀ ਜਿਹੜੀ ਗੱਲ ਹੈ, ਲੇਕਿਨ ਅੱਜ ਦੇ ਬੱਚੇ ਹੁਣ ਸਾਡੇ ਹੀ ਭਾਵੇਂ ਹੋਣ ਭਾਵੇਂ ਉਹ ਉਹ ਉਸ ਚੀਜ਼ ਦਾ ਸਾਨੂੰ ਨਹੀਂ ਪਤਾ ਮੋਬਾਈਲ ਦਾ, ਜੋ ਕੁਛ ਉਹਨਾਂ ਨੂੰ ਪਤਾ ਵਾ।
ਟੈਲੈਂਟ ਵਾਲੇ। ਹਾਂ, ਤੇ ਸਭ ਤੋਂ ਲਾਸਟ ਦੇ ਵਿੱਚ ਉਹਨਾਂ ਜਿਹੜੀ ਉਹ ਟੈਂਪੂਆਂ ਦੀ ਗੱਲ ਕੀਤੀ ਹੈ ਨਾ, ਇਹ ਇੰਡੀਆ ਦੇ ਵਿੱਚ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਤੇ ਹਾਂ, ਉਹ ਪਰੇਡ ਉਹ ਕੈਨਸਲ ਕਰਾ ਦਿੱਤੀ, ਲੇਕਿਨ ਇਹ ਚੀਜ਼ ਗਲਤ ਹੋਣੀ ਚਾਹੀਦੀ ਹੈ।
ਸੋ ਟਾਈਮ ਬਦਲ ਗਿਆ ਵਾ। ਓਏ ਅੰਮ੍ਰਿਤਸਰ ਪਰੇਡ ਹੋ ਰਹੀ ਸੀ ਨਾ, ਉਹਨਾਂ ਨੇ ਕੈਂਸਲ ਕਰਵਾ ਦਿੱਤੀ ਆ ਪਰੇਡ, ਨਹੀਂ ਕਰਨ ਦਿੱਤੀ ਉਹਨਾਂ ਨੇ।
ਸਾਰੇ ਉਹਦੇ ਵਿੱਚ ਟੈਂਪੂ ਹੀ ਸਨ।
ਹਾਂ, ਉਹ ਟੈਂਪੂ ਸਨ ਨਾ, ਉਹ ਅੰਮ੍ਰਿਤਸਰ 'ਚ ਜਾ ਕੇ ਪਰੇਡ ਕਰਦੇ ਨੇ।
ਹਾਂ
ਉਹਨਾਂ ਨੇ ਇਸ ਚੀਜ਼ ਨੂੰ ਦਾਅਵਾ ਕੀਤਾ ਨਾ, ਉਹਨਾਂ ਕਿਹਾ ਅੰਮ੍ਰਿਤਸਰ ਕਰ ਰਹੇ ਹੋ, ਉਧਰ ਪਰ ਇਹ ਦਿੱਲੀ ਵੱਲ ਜਾ ਕੇ ਕਰੋ ਹਾਂ ਕਿਸੇ ਪਾਸੇ ਨੂੰ ਮੂੰਹ, ਤੇ
ਹਾਂ, ਉੱਥੇ ਪਤਾ ਚੱਲਿਆ ਤੁਹਾਨੂੰ।
ਹਾਂ, ਉਧਰ
ਉੱਥੇ ਤੁਹਾਨੂੰ ਵੇਖੋ ਤੁਹਾਨੂੰ ਤੁਹਾਡੇ ਨਾਲ ਕੀ ਹਾਲ ਕਰਦੇ ਆ, ਕੀ
ਉੱਥੇ
ਲੈ ਤੁਹਾਡੇ ਹਾਲ।
ਨਹੀਂ ਕਰਦੇ ਹੈ।
ਤੁਹਾਨੂੰ ਵੇਖ ਕਿੰਨਾ ਕੁ ਛਿੱਤਰ ਫਿਰਦਾ ਪਤਾ ਲੱਗ।
ਹਾਂ, ਸੋ ਉਹਨਾਂ ਨੇ ਬੰਦ ਕਰਵਾ ਦਿੱਤੇ ਨਾ, ਉਹਨਾਂ ਨੇ ਪਾਬੰਦੀ ਲਾਤੀ, ਅਸਲ ਉਹਨਾਂ ਨੇ ਨਹੀਂ ਕਰਨ ਦਿੱਤੀ। ਇਹ ਬਿਲਕੁਲ ਗਲਤ ਚੀਜ਼ ਆ, ਠੀਕ ਹੈ।
ਹਾਂ, ਇਸ ਲਈ ਤਾਂ ਵੀਰੇ ਨੇ ਕਿਹਾ ਕਿ ਅਗਰ ਇਹਨਾਂ ਨੂੰ ਇੰਨੀ ਜ਼ਿਆਦਾ ਸਪੋਰਟ ਦੋਗੇ, ਕੱਲ ਨੂੰ ਜਿਹੜੇ ਬੰਦੇ ਨੇ ਨਾ ਉਹ ਵੀ ਇੱਧਰ ਨੂੰ ਉਹ ਵੀ ਇੱਧਰ ਨੂੰ ਲੱਗ ਜਾਣਗੇ।
ਹਾਂ, ਨਹੀਂ ਨਹੀਂ ਸਪੋਰਟ ਬੰਦ ਹੀ ਨਹੀਂ ਨਾ, ਬੰਦ ਹੀ ਨਹੀਂ, ਸਪੋਰਟ ਨਹੀਂ ਬੰਦ।
ਬਿਲਕੁਲ।
ਬਾਕੀ ਅੱਜ ਦੀ ਵੀਡੀਓ ਸੀ ਬਹੁਤ ਹੀ ਘੈਂਟ ਹੈ, ਸਵਾਦ ਆਇਆ ਵੇਖਣ ਦਾ, ਵਧੀਆ।
ਹਾਂ, ਵਧੀਆ ਸੀ, ਮਜ਼ਾ ਆ ਗਿਆ।
ਔਰ ਬਾਕੀ ਸਾਡੇ ਕਾਮੇਡੀ ਭਾਜੀ ਲੈ ਕੇ ਹੀ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਹੀ ਐਸੀ ਆਉਂਦੇ ਨੇ ਕਿ ਲਵ you ਆ ਭਾਜੀ। ਬਾਕੀ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕੀ ਕਰ ਲੈਣ?
ਸਬਸਕ੍ਰਾਈਬ।
ਔਰ ਜਿਨ੍ਹਾਂ ਨੇ ਸਾਨੂੰ ਕਰ ਲਿਆ, ਇੰਨਾ ਪਿਆਰ ਦੇ ਰਹੇ ਨੇ, ਉਹਨਾਂ ਦਾ ਦਿਲੋਂ ਸ਼ੁਕਰੀਆ ਵਾ।
ਸ਼ੁਕਰੀਆ।
ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ, ਉਨੀ ਦੇਰ ਵਾਸਤੇ ਅੱਲਾ ਹਾਫਿਜ਼।
ਅੱਲਾ ਹਾਫਿਜ਼।